ਹਾਂਜੀ ਸੱਜਣ ਪਿਆਰਿਓ, ਅੱਜ ਆਪਾਂ ਬਣਾਵਾਂਗੇ ਅਨਾਰਦਾਨਾ ਚਿਕਨ ਵਿੰਗਸ, ਜੋ ਕਿ ਬਹੁਤ ਹੀ ਚਟਪਟੀਆਂ ਤੇ ਕਰਾਰੀਆਂ ਹੋਣਗੀਆਂ। ਇਹ ਕੜਾਹੀ ਦੇ ਵਿੱਚ ਤੁਸੀਂ 1 ਕਿਲੋ ਚਿਕਨ ਵਿੰਗਸ ਲਓ, ਨਾਲ ਦੀ ਨਾਲ ਐਡ ਕਰੋ ਇੱਕ ਗਲਾਸ ਪਾਣੀ। ਬਹੁਤ ਹੀ ਈਜ਼ੀ ਤੇ ਕੁਇਕ ਰੈਸਪੀ ਹੈ। ਨਾਲ ਹੀ ਐਡ ਕਰੋ ਕੁਕਿੰਗ ਆਇਲ, ਇੱਕ ਚਮਚਾ ਲੂਣ ਦਾ, ਦੋ ਛੋਟੇ ਚਮਚੇ ਅਦਰਕ ਲਸਣ ਚੌਪ ਕਰਕੇ, ਤੇ ਸਾਰੇ ਮਿਸ਼ਰਣ ਨੂੰ ਤੁਸੀਂ ਦਿਓ ਹਿਲਾ ਤੇ ਢੱਕ ਕੇ 15 ਤੋਂ 20 ਮਿੰਟ ਲਈ ਪਕਾਓ। ਨਾਲ ਹੀ ਤੁਸੀਂ ਕੋਈ ਸੁੱਕੇ ਮਸਾਲੇ ਲਓ, ਧਨੀਆ, ਜੀਰਾ, ਲਾਲ ਮਿਰਚ, ਕਾਲੀ ਮਿਰਚ ਤੇ ਅਨਾਰਦਾਨੇ ਦਾ ਪਾਊਡਰ ਲੈਣਾ ਤੇ ਇਹਨੂੰ ਤੁਸੀਂ ਦਰਦਰਾ ਮਿਕਸੀ 'ਚ ਪੀਸ ਲਓ। ਜਦੋਂ ਤੁਹਾਡਾ ਚਿਕਨ ਦਾ ਪਾਣੀ ਕਾਫੀ ਹੱਦ ਤੱਕ ਡਰਾਈ ਹੋ ਜੇ ਤੇ ਮਸਾਲਾ ਤੁਸੀਂ ਵਿੱਚ ਕਰ ਦਿਓ ਐਡ ਤੇ ਇਹਨੂੰ ਤੁਸੀਂ ਇੱਕ ਚੰਗੀ ਤਰ੍ਹਾਂ ਸਟਿਰ ਦੇ ਦਿਓ, ਚੰਗੀ ਤਰ੍ਹਾਂ ਹਿਲਾਓ। ਤੇ ਸੋਹਣਿਓ, ਦੇਖੋ ਕਿੰਨਾ ਪਿਆਰਾ ਕਲਰ ਆਇਆ, ਕਿੰਨੀਆਂ ਹੀ ਅੱਛੀਆਂ ਲੱਗ ਰਹੀਆਂ ਨੇ। ਹੁਣ ਤੁਸੀਂ ਵਿੱਚ ਐਡ ਕਰੋ ਹਰੀਆਂ ਮਿਰਚਾਂ, ਚਾਰ ਹਰੀਆਂ ਮਿਰਚਾਂ ਵਿੱਚ ਸਲਿਟ ਕਰਕੇ ਤੁਸੀਂ ਐਡ ਕਰ ਦਿਓ ਤੇ ਇਹਦੇ ਤੇ ਲਾ ਦਿਓ ਤੁਸੀਂ ਫੋਇਲ ਪੇਪਰ ਤੇ ਚੰਗੀ ਤਰ੍ਹਾਂ ਸੀਲ ਕਰ ਦਿਓ ਤੇ 5 ਤੋਂ 7 ਮਿੰਟ ਲਈ ਸਟੀਮ ਤੇ ਬਿਲਕੁਲ ਕੁੱਕ ਕਰੋ। ਕਿਆ ਬਾਤ ਹੈ, ਕਿਆ ਬਾਤ ਹੈ! ਤੁਹਾਡੀ ਵਿੰਗਸ ਪੂਰੀਆਂ ਟੈਂਡਰ ਹੋ ਚੁੱਕੀਆਂ। ਹੁਣ ਤੁਸੀਂ ਇਹਨੂੰ ਹਲਕੇ ਹੱਥ ਨਾਲ ਹਿਲਾਉਂਦੇ ਹੋਏ, ਤਾਂ ਕਿ ਜਿਹੜਾ ਥੱਲੇ ਵਾਲਾ ਮਸਾਲਾ ਚਿਕਨ ਵਿੰਗਸ ਨਾਲ ਪੂਰਾ ਐਡ ਹੋ ਜੇ, ਪੂਰਾ ਰਚ ਮਚ ਜਾਏ। ਅਨਾਰਦਾਨਾ ਚਿਕਨ ਵਿੰਗਸ ਬਿਲਕੁਲ ਰੈਡੀ ਨੇ। ਇੱਕ ਪਲੇਟਰ 'ਚ ਪਾ ਲਓ ਤੇ ਬਾਬਾ ਜੀ ਉੱਤੇ ਪਾਓ ਤੁਸੀਂ ਹਰਾ ਹਰਾ ਧਨੀਆ। ਦੇਖੋ ਕਿੰਨੀਆਂ ਟੈਂਡਰ ਹੋ ਗਈਆਂ ਨੇ। ਨਾਲ ਹੀ ਲਓ ਬਣਾਓ ਇੱਕ ਬਾਈਟ ਤੇ ਇੰਜੋਏ ਕਰੋ ਤੇ ਭਰਾ ਦੇ ਪੇਜ ਨੂੰ ਕਰੋ ਲਾਈਕ।